ਚਾਹੇ ਪੰਜ ਹਜ਼ਾਰ ਹੈ, ਚਾਹੇ ਇੱਕ ਹਜ਼ਾਰ ਹੈ, ਇਹ ਖੋਖਾ, ਇਹਦੀ ਕੋਈ ਕੀਮਤ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਡੇ ਕਲਾਕਾਰ ਭਰਾਵਾਂ ਦਾ, ਭੈਣਾਂ ਦਾ, ਕਿ ਜਿਨ੍ਹਾਂ ਨੇ ਆ ਕੇ ਇਸ ਮੋਰਚੇ ਦੇ ਵਿੱਚ ਹੌਸਲਾ ਅਫਜ਼ਾਈ ਕੀਤੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਲਾਕਾਰ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਇੱਥੇ ਇਸ ਮੋਰਚੇ ਦਾ ਹਿੱਸਾ ਬਣ ਕੇ ਆਪਣੀ ਹਾਜ਼ਰੀ ਲਵਾਓ, ਕਿਉਂਕਿ ਇਹ ਲੜਾਈ ਹੈ ਜਿਹੜੀ, ਇਹ ਲੜਾਈ ਕਿਸੇ ਇੱਕ ਇਨਸਾਨ ਦੀ ਨਹੀਂ ਆ। ਇਹ ਲੜਾਈ ਇਕੱਲੀ ਐਮਐਸਪੀ ਦੀ ਨਹੀਂ ਹੈ। ਇਹ ਲੜਾਈ ਜਿੱਥੋਂ ਤੱਕ ਮੈਂ ਸਮਝਦਾ ਕਿ ਜਿਹੜਾ ਵੀ ਇਨਸਾਨ ਇਸ ਦੁਨੀਆ ਤੇ ਪੈਦਾ ਹੋਇਆ, ਜਿਹੜਾ ਇਨਸਾਨ ਸਾਹ ਲੈ ਰਿਹਾ ਹੈ, ਜਿਹੜਾ ਇਨਸਾਨ ਇੱਥੇ ਰੋਟੀ ਖਾਂਦਾ ਹੈ, ਇਹ ਲੜਾਈ ਉਸ ਇਨਸਾਨ ਦੀ ਹੈ। ਪਰ ਇੱਕ ਗੱਲ ਯਾਦ ਰੱਖਿਓ, ਸਾਨੂੰ ਸਾਡਾ ਇਤਿਹਾਸ ਜਿਹੜਾ ਲਹੂ ਨਾਲ ਭਿੱਜਿਆ ਹੋਇਆ, ਉਹ ਵੀ ਇੱਕ ਗੱਲ ਸਾਨੂੰ ਦੱਸਦਾ ਹੈ, ਚੇਤੇ ਕਰਾਉਂਦਾ ਵਾਰ-ਵਾਰ ਕਿ ਜਦੋਂ ਸਾਡੇ ਸਿਰ ਜੁੜੇ ਨੇ, ਸਾਡੀਆਂ ਕੰਧਾਂ ਜੁੜੀਆਂ ਨੇ, ਅਸੀਂ ਅਬਦਾਲੀ ਵਰਗਿਆਂ ਦੀਆਂ ਗੋਡਣੀਆਂ ਲਵਾਈਆਂ ਨੇ, ਪਰ ਜਦੋਂ ਜਦੋਂ ਅਸੀਂ ਦੁਫਾੜ ਹੋਏ ਆ, ਜਦੋਂ ਅਸੀਂ ਪਾਟੇ ਆ, ਤਾਂ ਸਾਡੇ ਪੱਲਿਆਂ ਦੇ ਵਿੱਚ ਖੱਜਲ ਖਵਾਰੀਆਂ, ਸਾਡੇ ਪੱਲੇ ਖਾਨਾ ਜੰਗੀਆਂ ਪਈਆਂ ਨੇ। ਸੋ ਅੱਜ ਇੱਕ ਹੋਣ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ ਭਰਾਵੋ। ਇਹ ਲੜਾਈ ਨੂੰ ਸਮਝਣ ਦੀ ਲੋੜ ਹੈ। ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਆ, ਸੋਚੀ ਜਾਂਦੇ ਆ ਵੀ ਕੋਈ ਗੱਲ ਨਹੀਂ ਯਾਰ, ਵੀ ਆਪਾਂ ਦੇਖਦੇ ਆ ਕੀ ਮਾਹੌਲ ਬਣਦਾ। ਨੌਜਵਾਨੋ, ਵੱਡੀ ਗਿਣਤੀ ਤੁਸੀਂ ਖੜੇ ਹੋ, ਇਹ ਗੱਲ ਚੇਤੇ ਰੱਖਿਆ ਕਰੋ, ਇਸ ਗੱਲ ਨੂੰ ਲੈ ਕੇ ਨਿਰਾਸ਼ਤਾ ਨਹੀਂ ਲੈ ਕੇ ਆਉਣੀ ਵੀ ਦਿੱਲੀ ਨਹੀਂ ਕਿਉਂ ਕਿਉਂ ਨਹੀਂ ਗਏ ਜੀ। ਹਰ ਸੰਘਰਸ਼ ਦਾ, ਹਰ ਜੰਗ ਦਾ, ਹਰ ਯੁੱਧ ਦਾ ਇੱਕ ਰਣਨੀਤੀ ਹੁੰਦੀ ਹੈ। ਕਈ ਵਾਰੀ ਮੌਕੇ ਦੇ ਮੁਤਾਬਕ, ਹਾਲਾਤਾਂ ਦੇ ਮੁਤਾਬਕ ਫੈਸਲੇ ਲੈਣੇ ਪੈਂਦੇ ਆ। ਕਈ ਵਾਰੀ ਚਾਰ ਕਦਮ ਅੱਗੇ ਵਧਣਾ ਪੈਂਦਾ ਹੈ, ਦੋ ਕਦਮ ਪਿੱਛੇ ਹਟਣਾ ਪੈਂਦਾ ਹੈ। ਸੋ ਇਸ ਕਰਕੇ ਸਾਨੂੰ ਕਦੇ ਵੀ ਮਨਾਂ ਦੇ ਵਿੱਚ ਨਿਰਾਸ਼ਤਾ ਨਹੀਂ ਲੈ ਕੇ ਆਉਣ ਦੀ ਲੋੜ ਹੈਗੀ ਕਿ ਅਸੀਂ ਤਾਂ ਜੀ ਦਿੱਲੀ ਕਿਉਂ ਨਹੀਂ ਜਾ ਸਕੇ, ਅਸੀਂ ਇੱਥੇ ਕਿਉਂ ਬੈਠ ਗਏ ਜੀ। ਕਿਉਂਕਿ ਇੱਕੀ ਫਰਵਰੀ ਨੂੰ ਮੈਂ ਇੱਥੇ ਹੀ ਖੜਾ ਸੀਗਾ ਸ਼ੰਭੂ ਦੇ ਉੱਤੇ, ਜਿਸ ਵੇਲੇ ਨੌਜਵਾਨੀ ਸਾਡੇ ਆਗੂਆਂ ਨੂੰ ਵੀ ਬੁਰਾ ਭਲਾ ਬੋਲ ਰਹੀ ਸੀ। ਭਰੋਸਾ ਰੱਖੀਦਾ ਹੁੰਦਾ ਆਪਣੇ ਆਗੂਆਂ ਤੇ, ਆਪਣੇ ਕਮਾਂਡਰਾਂ ਦੇ ਉੱਤੇ। ਫੌਜਾਂ ਹਮੇਸ਼ਾ ਉਹ ਜਿੱਤਦੀਆਂ ਨੇ ਜਿਹੜੀਆਂ ਆਪਣੇ ਕਮਾਂਡਰਾਂ ਤੇ ਭਰੋਸਾ ਰੱਖ ਕੇ ਚੱਲਦੀਆਂ ਨੇ। ਸੋ ਨੌਜਵਾਨੋ, ਤੁਹਾਡੇ ਸਾਥ ਦੀ ਬਹੁਤ ਵੱਡੀ ਲੋੜ ਹੈ ਸਾਡੇ ਬਾਪੂਆਂ ਨੂੰ, ਸਾਡੇ ਵੱਡੇ ਭਰਾਵਾਂ ਨੂੰ। ਕਦੇ ਵੀ ਇਹ ਗੱਲ ਕਹਿ ਕੇ ਨਹੀਂ ਮੁੜਨੀ ਵਾਪਸ ਕਿ ਅਸੀਂ ਤਾਂ ਯਾਰ ਜਾਣਾ ਨਹੀਂ। ਹੁਣ ਜੇ ਆਪਾਂ ਸੋਚ ਕੇ ਵੀ ਲੜਾਈ ਇਕੱਲੇ ਆਗੂਆਂ ਦੀ ਹੈ, ਕੱਲੇ ਆਗੂਆਂ ਦੀ ਨਹੀਂ ਹੈ। ਲੜਾਈ ਤਾਂ ਮੈਂ ਪਹਿਲੇ ਹੀ ਦੱਸ ਚੁੱਕਾ ਵੀ ਇਹ ਲੜਾਈ ਕੋਈ ਐਮਐਸਪੀ ਦੀ ਨਹੀਂ ਆ, ਇਹ ਸਵਾਮੀਨਾਥਨ ਰਿਪੋਰਟ ਦੀ ਨਹੀਂ ਹੈ। ਜਿਹੜੇ ਡਬਲਯੂ ਟੀ ਓ ਦੇ ਸਮਝੌਤੇ ਆ, ਜਿਹੜੇ ਗੈਟ ਦੇ ਸਮਝੌਤੇ ਆ, ਜਿਹੜੇ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ, ਇਹ ਲੜਾਈ ਭਰਾਵੋ ਕੱਲਾ ਪੰਜਾਬ ਨਹੀਂ ਲੜ ਰਿਹਾ, ਕੱਲਾ ਹਰਿਆਣਾ ਨਹੀਂ ਲੜ ਰਿਹਾ, ਪੂਰੀ ਦੁਨੀਆ ਲੜ ਰਹੀ ਹੈ। ਯੂਰਪੀ ਲੋਕ ਸੜਕਾਂ ਤੇ ਹੈ, ਉੱਤਰੀ ਅਮਰੀਕਾ ਦੇ ਲੋਕ ਸੜਕਾਂ ਤੇ ਹੈ, ਅਫਰੀਕਨ ਲੋਕ ਸੜਕਾਂ ਤੇ ਹੈ। ਉਹ ਕਾਰਪੋਰੇਟ ਘਰਾਣੇ, ਉਹ ਵੱਡੀਆਂ ਧਿਰਾਂ, ਵੱਡੀਆਂ ਤਾਕਤਾਂ ਜਿਵੇਂ ਪੂਰੀ ਦੁਨੀਆ ਦੇ ਵਿੱਚ ਆਪਣਾ ਗਲਬਾ ਪਾਉਣਾ ਚਾਹੁੰਦੀਆਂ ਨੇ, ਪੂਰੀ ਦੁਨੀਆ ਦੇ ਵਸੀਲਿਆਂ ਨੂੰ, ਧਰਤੀਆਂ ਨੂੰ, ਪਾਣੀਆਂ ਨੂੰ, ਭੋਜਨਾਂ ਨੂੰ ਕਿਵੇਂ ਕਾਬੂ ਕਰਨਾ, ਕਿਵੇਂ ਕਬਜ਼ੇ 'ਚ ਲੈਣਾ ਹੈ, ਇਹ ਉਹਨਾਂ ਦੀਆਂ ਨੀਤੀਆਂ ਨੇ। ਸੋ ਜਿਹੜਾ ਇਨਸਾਨ ਇੱਥੇ ਪੈਦਾ ਹੋ ਕੇ ਸਾਹ ਲੈ ਰਿਹਾ ਹੈ, ਇਹ ਉਹਦੇ ਸਵੈ ਮਾਨ ਦੀ ਲੜਾਈ ਹੈ, ਇਹ ਉਹਦੀ ਆਜ਼ਾਦੀ ਦੀ ਲੜਾਈ ਹੈ, ਇਹ ਉਹਦੇ ਹੱਕ ਦੀ ਲੜਾਈ ਹੈ। ਸੋ ਇਸ ਲੜਾਈ ਦੇ ਵਿੱਚ ਸਾਨੂੰ ਸਾਥ ਦੇਣਾ ਚਾਹੀਦਾ ਹੈ। ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ, ਮੈਂ ਵੈਸੇ ਬਹੁਤ ਸਟੇਜਾਂ ਦੇ ਉੱਤੇ ਗੱਲ ਸੁਣਾਉਣਾ ਹੁੰਦਾ ਹੈ, ਧਿਆਨ ਨਾਲ ਸੁਣਿਓ। ਨਿਊ ਵਰਲਡ ਆਰਡਰ ਹੈ ਕੀ ਆ? ਸਾਨੂੰ ਹਰ ਇਨਸਾਨ ਨੂੰ ਸਮਝ ਹੋਣੀ ਚਾਹੀਦੀ ਹੈ ਵੀ ਇਹ ਜਿਹੜਾ ਆਰਡਰ ਆਇਆ ਹੈ, ਇਹ ਜਿਹੜੇ ਦੁਨੀਆ ਭਰ ਦੇ ਵੱਡੇ ਕਾਰਪੋਰੇਟ, ਵੱਡੇ ਘਰਾਣੇ ਇਕੱਠੇ ਹੋਏ ਆ, ਕਿਵੇਂ ਸਾਨੂੰ ਇਹਨਾਂ ਨੇ ਕਬਜ਼ੇ 'ਚ ਕਰਨਾ, ਕਾਬੂ ਕਰਨਾ। ਉਹਦੀ ਇੱਕ ਗੱਲ ਤੁਹਾਨੂੰ ਸੁਣਾਉਣ ਲੱਗਿਆ, ਉਹਦੀ ਇੱਕ ਨੀਤੀ ਦਾ ਹਿੱਸਾ ਹੈ। ਇਹ ਕਹਿੰਦੇ ਵੀ ਜਿਹੜੀ ਕਰੰਸੀ ਹੈ, ਜਿਹੜੀ ਕਰੰਸੀ ਆਪਾਂ ਵਰਤਦੇ ਆ, ਜਿਹੜਾ ਰੁਪਈਏ ਆਪਾਂ ਪੈਸਾ ਵਰਤਦੇ ਆ, ਇਸ ਕਰੰਸੀ ਨੂੰ ਅਸੀਂ ਨਗਦੀ ਰੂਪ ਵਿੱਚ ਖਤਮ ਕਰ ਦੇਣਾ, ਬੰਦ ਕਰ ਦੇਣਾ। ਅਸੀਂ ਇਹ ਕਰੰਸੀ ਨੂੰ ਡਿਜੀਟਲ ਕਰੰਸੀ ਬਣਾ ਦੇਣਾ। ਆਸਟ੍ਰੇਲੀਆ ਸਰਕਾਰ ਨੇ ਐਲਾਨ ਕੀਤਾ ਬਕਾਇਦਾ ਤੌਰ ਤੇ ਕਿ ਸਾਡੇ ਤਰਾਨਵੇਂ ਪਰਸੈਂਟ ਲੋਕ ਨੇ ਜਿਹੜੇ ਉਹ ਜਿਹੜੀ ਕਰੰਸੀ ਹੈ ਉਹ ਡਿਜੀਟਲ ਕਰੰਸੀ ਵਰਤਣ ਲੱਗ ਗਏ, ਅਸੀਂ ਸੱਤ ਪਰਸੈਂਟ ਲੋਕ ਰਹਿ ਗਏ, ਉਹ ਵੀ ਹੌਲੀ ਹੌਲੀ ਇਹ ਕਰੰਸੀ ਤੇ ਅਸੀਂ ਲੈ ਆਉਣੇ ਆ। ਮੈਂ ਤੁਹਾਨੂੰ ਸੌਖੇ ਲਫ਼ਜ਼ਾਂ ਨਾਲ ਸਮਝਾਉਣਾ, ਤੁਹਾਡੀ ਜੇਬ ਦੇ ਵਿੱਚ ਚਾਹੇ ਪੰਜ ਸੌ ਹੈ, ਚਾਹੇ ਪੰਜ ਹਜ਼ਾਰ ਹੈ, ਚਾਹੇ ਇੱਕ ਹਜ਼ਾਰ ਹੈ, ਉਹਦੇ ਮਾਲਕ ਕੌਣ ਹੈ? ਉਹਦੇ ਮਾਲਕ ਆ ਤੁਸੀਂ ਲੋਕ। ਤੁਸੀਂ ਬਾਜ਼ਾਰ ਜਾਓਗੇ, ਤੁਸੀਂ ਬਾਜ਼ਾਰ ਦੇ ਵਿੱਚੋਂ ਕੋਈ ਸਮਾਨ ਖਰੀਦਣਾ, ਕੋਈ ਕੱਪੜਾ ਖਰੀਦਣਾ ਹੈ, ਕੋਈ ਹੋਰ ਸਮਾਨ ਖਰੀਦਣਾ, ਤੁਸੀਂ ਕਹੋਗੇ ਵੀ ਆਹ ਮੈਂ ਭਾਈ ਪੰਜ ਸੌ ਰੁਪਇਆ ਦਿੱਤਾ ਤੇ ਆਹ ਸਮਾਨ ਮੈਨੂੰ ਦੇ ਦੇ। ਜਦੋਂ ਨਗਦੀ ਖਤਮ ਹੋ ਗਈ, ਤੁਹਾਡੀ ਸਾਰੀ ਰਾਸ਼ੀ ਹੈ ਜਿਹੜੀ ਕਾਰਡਾਂ 'ਚ ਆ ਗਈ, ਮੋਬਾਈਲਾਂ 'ਚ ਆ ਗਈ, ਤਾਂ ਉਹਦਾ ਮਾਲਕ ਕੌਣ ਹੋਊਗਾ? ਉਹਦਾ ਮਾਲਕ ਕੌਣ ਹੋਊਗਾ? ਬਾਈ ਧਿਆਨ ਦਿਓ, ਆਹ ਤੁਹਾਡੀਆਂ ਜੇਬਾਂ 'ਚ ਮੋਬਾਈਲ ਹੈ, ਇੱਥੇ ਨੈੱਟ ਬੰਦ ਹੈ, ਇਹ ਮੋਬਾਈਲ ਦੀ ਕੋਈ ਕੀਮਤ ਹੈ? ਇਹ ਖੋਖਾ, ਇਹਦੀ ਕੋਈ ਕੀਮਤ ਨਹੀਂ। ਇਸੇ ਤਰ੍ਹਾਂ ਹੀ ਜਿਹੜੀ ਕਰੰਸੀ ਉਹ ਬਣਨ ਜਾ ਰਹੀ ਆ। ਆਪਾਂ ਅੱਜ ਕੱਲ੍ਹ ਕੀ ਕਰਦੇ ਆ? ਤੇਲ ਪਵਾਉਣੇ ਆ ਪੈਟਰੋਲ ਪੰਪਾਂ ਤੋਂ, ਆਪਾਂ ਆਪਣਾ ਮੋਬਾਈਲ ਕੱਢ ਕੇ ਸਕੈਨਰ ਦੇ ਮੂਹਰੇ ਕਰ ਦਿੰਨੇ ਆ। ਆਪਾਂ ਕੋਈ ਸਮਾਨ ਖਰੀਦਣ ਜਾਂਦੇ ਆ ਬਾਜ਼ਾਰ 'ਚ, ਆਪਣਾ ਮੋਬਾਈਲ ਕੱਢ ਕੇ ਸਕੈਨਰ ਦੇ ਮੂਹਰੇ ਕਰਕੇ ਪੈਸੇ ਕਟਾ ਦਿੰਨੇ ਆ।
ਸੋ ਇਹ ਜਿਹੜੀ ਕਰੰਸੀ ਜਦੋਂ ਪੂਰਨ ਤੌਰ ਤੇ ਨਕਦੀ ਬੰਦ ਹੋ ਗਈ ਤੇ ਤੁਹਾਡੀ ਕਰੰਸੀ ਡਿਜੀਟਲ ਕਰੰਸੀ 'ਚ ਬਦਲ ਗਈ। ਤੁਸੀਂ ਗਏ ਬਾਜ਼ਾਰ, ਤੁਹਾਡਾ ਮਨ ਕੀਤਾ ਮੈਂ ਕੁੜਤਾ ਪਜਾਮਾ ਖਰੀਦਣਾ, ਮੈਂ ਪੱਗ ਲੈਣੀ ਹੈ, ਮੈਂ ਜੁੱਤੀ ਲੈਣੀ ਹੈ, ਮੈਂ ਪੈਂਟ ਸ਼ਰਟ ਲੈਣੀ ਹੈ। ਤੁਸੀਂ ਆਪਣਾ ਜਿਹੜਾ ਕੁੜਤਾ ਪਜਾਮਾ ਥਾਨ ਚੋਂ ਪੜਵਾਓਗੇ ਦੁਕਾਨਦਾਰ ਕੋਲੋਂ, ਤੁਸੀਂ ਕਹੋਗੇ ਵੀ ਆਹ ਲਓ ਜੀ ਪੈਸੇ ਕੱਟੋ, ਸਕੈਨਰ ਕਰੋ ਤੁਹਾਡਾ, ਉਹ ਪੈਸਾ ਟਰਾਂਸਫਰ ਹੋਊ ਜਾਂ ਨਹੀਂ ਹੋਊ ਉਹਦੇ ਖਾਤੇ 'ਚ, ਇਹ ਕੌਣ ਤੈਅ ਕਰੂਗਾ? ਸਮਝਣ ਦੀ ਕੋਸ਼ਿਸ਼ ਕਰੋ, ਲੜਾਈ ਹੈ ਕੀ ਹੈ।